ਬੱਚਿਆਂ ਨੇ ਕਿਸੇ ਨੇ ਸਾਈਨ ਆਪਣੇ ਛੱਡ
ਤੁਹਾਡੇ ਬੱਚੇ ਗੱਲ ਕਰ ਰਹੇ, क्या करें फिर? गरम हो रहा है यार।
ਬੈਠੇ ਬੈਠੇ ਆ ਯਾਰ ਸਾਰੇ।
चले, चले, कोई बात नहीं, कोई बात नहीं, पहले
ਪਿਆਰ ਨਾਲ ਬੋਲ, ਪਿਆਰ ਨਾਲ।
ਪਿਆਰ ਨਾਲ ਬੋਲ, ਇੰਨੀ ਇੰਨੀ ਉੱਚੀ ਅਸੀਂ ਵੀ ਬੋਲ ਸਕਦੇ ਹਾਂ, ਪਰ ਬੋਲ ਆਰਾਮ ਨਾਲ।
मैं जब एक मिनट, पहले बात तो सुनो, पहले बात तो सुनो।
आराम से बोल, आराम से बोल। अरे तो तेरे गुलाम है, इतनी ऊंची आवाज मारा, हौली बोल।
ਹੌਲੀ ਬੋਲ, ਹੌਲੀ ਬੋਲ।
और इतना तू कौन सा अफसर लगा तू?
गरम होने की इसमें क्या बात है? पहले बात तो सुनोगे? पहले पहले बात तो सुनो।
ਬੀਐਡ ਐਡਮਿਸ਼ਨ ਦੇ ਐਂਟਰੈਂਸ ਐਗਜ਼ਾਮ ਉੱਤੇ ਸ਼ਹਿਜਾਦਾ ਨੰਦ ਕਾਲਜ ਵਿਖੇ ਹੋਇਆ ਜੰਮ ਕੇ ਹੰਗਾਮਾ। ਗੱਲਬਾਤ ਕਰਦਿਆਂ ਪੇਰੈਂਟਸ ਨੇ ਕਿਹਾ ਕਿ ਪੇਪਰ ਦਾ ਸਮਾਂ ਇੱਕ ਵਜੇ ਤੱਕ ਸੀ ਅਤੇ ਡੇਢ ਵੱਜ ਚੁੱਕਾ ਸੀ ਤੇ ਬੱਚਿਆਂ ਨੂੰ ਬਾਹਰ ਨਹੀਂ ਭੇਜਿਆ ਗਿਆ। ਬਾਹਰ ਨਾ ਬੱਤੀ ਦੀ, ਨਾ ਪਾਣੀ ਦੀ, ਨਾ ਪੱਖੇ ਦੀ ਕੋਈ ਵਿਵਸਥਾ ਨਹੀਂ ਸੀ ਤੇ ਗਰਮੀ ਵਿੱਚ ਪੇਰੈਂਟਸ ਦਾ ਬੁਰਾ ਹਾਲ ਹੋ ਚੁੱਕਾ ਸੀ। ਬਾਰ-ਬਾਰ ਪੁੱਛਣ ਤੇ ਕੋਈ ਜਵਾਬ ਨਹੀਂ ਮਿਲਿਆ ਤੇ ਪੇਰੈਂਟਸ ਧੱਕੇ ਨਾਲ ਡੇਢ ਵਜੇ ਕਾਲਜ ਦੇ ਅੰਦਰ ਦਾਖਲ ਹੋ ਗਏ ਅਤੇ ਬੱਚਿਆਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਬਾਹਰ ਲੈ ਕੇ ਆਏ। ਬੱਚਿਆਂ ਨੇ ਕਿਹਾ ਕਿ ਬਿਨਾਂ ਗੱਲ ਤੋਂ ਐਗਜ਼ਾਮ ਲੈਣ ਤੋਂ ਬਾਅਦ ਵੀ ਸਾਨੂੰ ਅੰਦਰ ਬਿਠਾਇਆ ਗਿਆ ਸੀ ਅਤੇ ਇਸ ਬਾਰੇ ਪੇਰੈਂਟਸ ਅਤੇ ਬੱਚੇ ਦੋਨੋਂ ਪਰੇਸ਼ਾਨ ਸੀ, ਜਿਸ ਦੇ ਕਾਰਨ ਇਹ ਹੰਗਾਮਾ ਸ਼ੁਰੂ ਹੋ ਗਿਆ। ਇਹ ਦੇਖੋ ਲਾਈਵ ਵੀਡੀਓ, ਲਾਈਵ ਤਸਵੀਰਾਂ। ਬਣੇ ਰਹੋ Tarang Punjab Media ਦੇ ਨਾਲ।